ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ, ਤੇ ਸਵਾਗਤ ਹੈ ਬਾਈ ਤੁਹਾਡਾ ਅੱਜ ਦੇ ਇਸ ਨਵੇਂ ਵਲੌਗ ਵਿੱਚ। ਤੇ ਅੱਜ ਬਾਈ ਆਪਾਂ ਆਏ ਹੋਏ ਆਂਸਲ ਦੇ ਵਿੱਚ, ਦੂਈ ਮੰਜ਼ਿਲ ਦਾ ਲੈਂਟਰ ਪੈਣਾ ਬਾਈ ਕੋਠੀ ਦਾ, ਤੇ ਪ੍ਰਵੀਜਨਾਂ ਪਾਉਣ ਵਾਸਤੇ ਆਏ ਹੋਏ ਆ। ਇਕੱਤੀ ਤਰੀਕ ਅੱਜ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ, ਦਿਨ ਹੈਗਾ ਸ਼ਨੀਵਾਰ ਦਾ। ਤੇ ਕੱਲ੍ਹ ਜਾਲ ਬੰਨ ਹੋ ਗਿਆ ਤਾਂ ਬਾਈ ਇੱਕ ਬਾਥਰੂਮ ਦਾ ਪ੍ਰਵੀਨ ਪਾਉਣੀ ਇੱਥੇ, ਤੇ ਇੱਕ ਸ਼ਾਇਦ ਰੇਨ ਵਾਟਰ ਹੈ, ਕਿਚਨ ਉੱਪਰ ਬਣਨੀ ਨਹੀਂ ਹੈ ਬਾਈ। ਤੇ ਆਪਾਂ ਬਾਈ ਸਮਾਨ ਸੱਲਾ ਲੈ ਕੇ ਆ ਗਏ ਇੱਥੇ ਆਪਾਂ, ਤੇ ਪੈਪ ਪੂਪ ਵੱਢਦੇ ਆ ਤੇ ਕਰਦੇ ਆ ਪ੍ਰਵੀਨਾਂ। ਬਣੇ ਰਹੇ ਬਾਈ ਵੀਡੀਓ ਨਾਲ ਐਂਡ ਤੱਕ। ਤੇ ਜਿਹੜੇ ਆਪਣੇ ਵੀਰ ਪਲੰਬਰ ਦੇ ਚੈਨਲ ਨਾਲ ਨਵੇਂ ਜੁੜੇ ਆ, ਉਹਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ, MANI PLUMBER DA SAFARNAMA। ਤੇ ਆ ਜਾਓ ਬਾਈ, ਬਾਈ ਦੇਖਦੇ ਆ ਅੱਜ ਦਿਨ ਦੀ ਕਿੱਦਾਂ ਗੱਲਬਾਤ ਹੈ। ਤੇ ਮੌਸਮ ਦੀ ਗੱਲ ਕਰੀਏ, ਅੱਜ ਬਾਈ ਧੁੰਦ ਹੈ ਪੂਰੀ ਚਾਰੇ ਪਾਸੇ, ਤੇ ਧੁੱਪ ਦਾ ਕੋਈ ਅਸਾਰ ਹੈ ਨਹੀਂ। ਚਲੋ ਖੈਰ ਦੇਖਦੇ ਹਾਂ ਕੰਮ ਤਾਂ ਬਾਈ ਕਰਦੇ ਆ ਫਿਰ ਸ਼ੁਰੂ। ਮਸ਼ੀਨ ਕਿੱਥੇ ਲੱਗ ਗਈ?
ਇੱਥੇ।
ਬਾੜਤੀ ਅੰਦਰ ਹੀ। ਅੱਛਾ, ਤੇ ਫਿਰ ਲੈਂਟਰ ਦੀ ਤਿਆਰੀ ਚੱਲੀ ਜਾਂਦੀ ਹੈ। ਤੇ ਆਪਣਾ ਇੱਕ ਬਾਥਰੂਮ ਦੀ ਪ੍ਰਵੀਨ ਦਾ ਕੰਮ ਹੈ ਬਾਈ। ਪਿੱਛੇ ਪੁੱਛਦੇ ਆ ਮਿਸਤਰੀ ਨੂੰ ਬਣਨਾ ਕਿ ਨਹੀਂ ਬਣਨੀ ਕਿਚਨ। ਫੋਰਮਨ ਕਿੱਥੇ ਤੱਕ ਬਣਨਾ? ਉਰੇ ਤੱਕ ਬਣਨਾ ਇਹ, ਉਰੇ ਤੱਕ ਬਣਨਾ, ਆਹ ਖਾਲੀ ਰਹੂਗਾ। ਹੈਂ
ये मुमती है, ये मुमती है।
ਹੈਂ ਉਹ ਫੜਾ ਮਿਸਤਰੀ, ਆਹ ਏਰੀਆ ਖਾਲੀ ਰਹੂਗਾ। ਹੈਂ ਆਹ ਕਹੀ ਜਾਂਦਾ ਮਿਸਤਰੀ ਨੂੰ ਪੁੱਛ ਲਓ ਯਾਰ, ਸਾਨੂੰ
वो कमरा हो गया, ये लॉबी हो गई, ये मुमती हो गई। बकाया ठेकेदार है नीचे, उससे पूछ लो कैसे कैसे रखा हुआ है, है नहीं?
ਨਕਸ਼ਾ ਨਹੀਂ ਹੈ ਸਾਨੂੰ ਦਿਆ ਬਾਈ।
पता नहीं।
ਚਲੋ ਬਾਈ ਮੇਨ ਠੇਕੇਦਾਰ ਨਾਲ ਕਰਦੇ ਹਾਂ ਗੱਲਬਾਤ, ਫਿਰ ਪਾਉਂਦੇ ਆ ਪ੍ਰੋਵੀਜ਼ਨ ਇਹਦੀਆਂ। ਤੇ ਬਾਥਰੂਮ ਬਾਈ ਉਰੇ ਲੰਬਾ ਏ, ਲੰਬਾਈ ਵਿੱਚ ਬਾਰਾਂ ਫੁੱਟ ਲਗਭਗ ਬਾਥਰੂਮ ਹੈ। ਇਹ ਜਿਹਦੇ ਸੈਂਟਰ ਦੇ ਵਿੱਚ ਆਪਾਂ ਨੇ ਸੀਟ ਰੱਖੀ ਤੀ, ਕੋਨੇ ਦੇ ਵਿੱਚ ਟੂਟੀਆਂ, ਇਹ ਚਾਰ ਫੁੱਟ ਜਗ੍ਹਾ ਦੇਣੀ ਹੈ ਟੂਟੀਆਂ ਨੂੰ, ਇੱਥੇ ਤੋਂ ਲੈ ਕੇ ਇੱਥੇ ਤੱਕ ਚਾਰ ਫੁੱਟ ਨਾਪ ਕੇ। ਤੇ ਨਾਪ ਹੈ ਬਾਬੂ ਫਿਰ, ਹੈਂ ਬਾਰਾਂ ਫੁੱਟ ਦੇ ਆ,
बाथरूम तो सब सेम ही है,
ਸੇਮ ਹੀ ਹੈ। ਵਾਸ਼ਿੰਗ ਮਸ਼ੀਨ ਅੰਦਰੇ ਕਰ ਦੂੰਗੇ ਇਹਦਾ।
बाहर भी अंदर भी है, पर उधर के लिए बाद में परमिशन पाएंगे ना।
ਠੀਕ ਹੈ। ਕਿੰਨਾ? ਚਾਰ ਫੁੱਟ ਛੱਡ ਲਾ ਜਗ੍ਹਾ ਇਹਦੀ, ਹੈ ਨਾ?
बारह फुट है, चार पाँच फुट हर साइड छोड़ था मैं।
ਪੰਜ ਫੁੱਟ ਛੱਡਿਆ ਦਾ ਨਹਾਣੇ ਵਾਸਤੇ।
चलो देख लेने हैं, नहाने के लिए वो बंदा शीशा का वो लगा सकता है ना।
ਚੱਲ ਫਿਰ। ਹੂੰ, ਸ਼ੀਸ਼ੇ ਦੀ ਪਾਰਟੀਸ਼ਨ ਹੋਣ ਲੱਗ ਗਈ ਅੱਜ ਕੱਲ੍ਹ, ਉਹ ਕਰ ਦੂੰਗਾ ਫਿਰ।
ਲੈ ਫੜ, ਦੇਖੀ ਸਲੋਸ਼ਨ ਨਾ ਡੁੱਲ ਜਾਵੇ।
बारी ले आइए उस्ताद, एक मिनट।
ਬਾਰੀ ਦਾ ਕਰਨਾ ਹੁੰਦਾ।
ले आओ, एक सरिया ना उठा रहा है इसको। दे उस्ताद।
ਬਾਰੀ ਦਾ ਯਾਰ ਮੜੀ ਜੀ।
ਸਰੀਆ ਉਂਝ ਨਾ ਤੂੰ ਕਿਸੇ ਤੇ ਮਾਰੀ, ਉਂਝ ਨਾ ਮਾਰੀ ਕਿਸੇ ਸਰੀਆ।
ਦਈ ਮੜੀ ਜੀ ਬਾਰੀ ਯਾਰ, ਦੱਬ ਚੰਗੀ ਤਰ੍ਹਾਂ ਲਾ ਜ਼ੋਰ। ਹੈਂ, ਦੇਖੀ ਕਿਤੇ ਥੱਲੇ ਨੂੰ ਲੰਘ ਜੀ।
इतना भी वो नहीं है ना, थल्ले भी चले जाएंगे।
ਥੋੜੀ ਜਿਹੀ ਬਈ ਪੈਪ ਘਟ ਗਈ ਵਾਸ਼ ਬੇਸ਼ਨ ਦੀ ਪ੍ਰੋਵੀਜ਼ਨ ਪਾਉਣੇ ਵਾਸਤੇ ਇੱਥੇ ਫੁੱਲ ਟਰੈਪ ਦੇਣਾ। ਬਾਈ ਫੁੱਲ ਟਰੈਪ ਨਾ ਤੋੜ ਦਿਓ ਸਾਡਾ, ਨੀਚੇ ਪੈਰ ਮਤ ਰੱਖਣਾ ਇਸ 'ਤੇ। ਚੱਲ ਚੱਲ ਆ ਗਿਆ। ਰਸੋਈ ਵਾਸਤੇ ਵੀ ਪਾ ਤੇ ਇੱਕ ਡਰੇਨ, ਵੈਸੇ ਰਸੋਈ ਬਣਨੀ ਹੈ ਨਹੀਂ ਉੱਪਰ, ਜੇ ਕੱਲ੍ਹ ਨੂੰ ਬਣਾਉਣੀ ਪੈ ਗਈ, ਇਸ ਕਰਕੇ ਵੀ ਆਪਸ਼ਨ ਦੇਤੀ ਆਪਾਂ ਨੇ। ਕਿੰਨਾ ਕੰਮ ਰਹਿ ਗਿਆ ਤੁਹਾਡਾ ਫੋਰਮੈਨ? ਤੁਹਾਡਾ ਕਿੰਨਾ ਕੁ ਰਹਿ ਗਿਆ? ਹਜੇ ਤਾਂ ਹੈਗਾ ਇਹ ਤਾਂ ਫੈਨ ਬਾਕਸ 'ਚ ਖਾਸੇ ਰੱਖੀ ਬੈਠੇ ਤੁਸੀਂ। ਸਲੋਸ਼ਨ ਪੈ ਗਈਆਂ ਬਾਈ ਲੈਂਟਰ ਦੇ ਵਿੱਚ ਪ੍ਰਵੀਜ਼ਨਾਂ। ਆ ਲਾ ਦੇ ਥੈਲਾ ਜਾ, ਫੁੱਲ ਟਰੈਪ ਚਲਾਈ ਇਹਨੂੰ ਯਾਰ ਮਾੜਾ ਜਿਹਾ। ਪੈਪ ਬਚਿਆ ਨਹੀਂ ਤਾਂ ਖੱਡਾ ਰੱਖ ਦਿੰਦੇ ਉੱਥੇ ਨਾ, ਰੱਖਣਾ ਬਾਅਦ ਚ ਮਾਰਨੇ ਪੈਣੇ ਆ ਖੱਡੇ ਫਿਰ।
ਬਾਥਰੂਮ ਦੇ ਵਿੱਚ ਬਾਈ ਸ਼ੀਟ ਲਾਉਣੀ ਹੈ ਅਤੇ ਟਾਇਲ ਲੱਗੀ ਬਾਈ ਬਾਥਰੂਮ ਦੇ ਵਿੱਚ, ਪਹਿਲਾਂ ਟਾਇਲ ਹੈ ਨਹੀਂ ਤੀ ਅਤੇ ਸ਼ੀਟ ਪੱਟ ਕੇ ਰੱਖ ਦਿੱਤੀ ਸਾਈਡ 'ਤੇ ਟੂਟੀਆਂ ਖੋਲ੍ਹ ਕੇ, ਅਤੇ ਹੁਣ ਟਾਇਲ ਲੱਗ ਗਈ ਅਤੇ ਟੂਟੀਆਂ ਲਾਉਣੀਆਂ ਬਾਈ, ਸ਼ੀਟ ਲਾਉਣੀ ਹੈ ਅਤੇ ਇੱਕ ਲਾਉਣਾ ਹੈ ਵਾਸ਼ ਬੇਸ਼ਨ, ਇਹ ਆਪਾਂ ਨਵਾਂ ਲੈ ਕੇ ਆਏ ਹਾਂ। ਅਤੇ ਸ਼ੀਟ ਬਾਈ ਪਹਿਲਾਂ ਦੀ ਪਈ ਤੀ ਲੱਗੀ ਵੀ। ਅਤੇ ਏਰੀਆ ਹੈਗਾ ਬਾਈ ਸੰਤੇ ਮਾਜਰੇ ਦੇ ਵਿੱਚ, ਲਾਉਣ ਵਾਸਤੇ ਆਏ ਆਪਾਂ ਲੈਂਟਰ ਦੀਆਂ ਪ੍ਰਵੀਜਨਾਂ ਪਾ ਕੇ। ਟਾਈਮ ਬਾਈ ਤਿੰਨ ਸਾਢੇ ਤਿੰਨ ਵਜੇ ਦਾ ਹੋ ਗਿਆ ਅਤੇ ਆਹ ਕੰਮ ਹੈ। ਅਤੇ ਕਿਚਨ ਦੀਆਂ ਟੂਟੀਆਂ ਲਾਉਣੀਆਂ ਏ। ਆ ਜਾਓ ਸਾਈ ਉਹ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਟੂਟੀਆਂ ਪਹਿਲਾਂ ਪਈਆਂ ਦੀਆਂ ਤਿੰਨ ਇਹਨਾਂ ਕੋਲ ਬਾਥਰੂਮ ਦੀਆਂ, ਅਤੇ ਕਿਚਨ ਦੀਆਂ ਟੂਟੀਆਂ ਹੈ ਨਹੀਂ ਤੀਆਂ, ਉਹ ਹੁਣ ਆਪਾਂ ਲੈ ਕੇ ਆਏ ਹਾਂ ਨਵੀਆਂ। ਟੂਟੀਆਂ ਲਾਉਂਗਾ ਫਿਰ ਬਾਬੂ ਤੂੰ?
हाँ जी, अटेंशन निपल है छोटे वाला, ये तो बहुत बड़े बड़े हैं,
ਐਕਸਟੈਂਸ਼ਨ ਨਿੱਪਲ ਹਾਂ ਪਏ ਆ ਪਹਿਲਾਂ ਪਹਿਲਾਂ ਦੇ ਪਏ ਇੱਕ ਇੰਚੀ ਦੇ ਵਾਧੂ ਪਏ ਆ ਉਹ ਦੇਖ।
एक इंची का कोई बात नहीं है।
ਹੂੰ ਗ੍ਰਾਈਂਡਰ ਵੀ ਲੈ ਕੇ ਆਏ ਆਪਾਂ ਨਾ,
इसमें देखना, ये देखो इसमें आ नहीं रहा, इतना बाहर है।
ਗਲੀ ਫਰੈਂਚ ਕੁੱਟ ਕੇ ਲਾ ਦੇ।
तो टूटने से भी नहीं आएगा ना वो दूसरा।
ਵਾਹ ਚੱਲ ਮੈਂ ਇੱਧਰ ਸੀਟ ਦਾ ਉਹਦਾ ਕਰਦਾ ਕੰਮ। ਤੇ ਟਾਇਲ ਬਈ ਸਾਰੇ ਪਾਸੇ ਲੱਗੀ ਆ ਹੁਣ ਨਵੀਂ, ਪਹਿਲਾਂ ਟਾਇਲ ਹੈ ਨਹੀਂ ਤੀ ਲੱਗੀ ਵੀ, ਅਤੇ ਜਾਲੀ ਰਹਿੰਦੀ ਇੱਕ ਕੋਨੇ ਵਾਲੀ ਲਾਉਣੇ ਵਾਸਤੇ। ਇੱਕ ਕਮਰਾ ਬਣਿਆ ਬਈ ਨਾਲ, ਇੱਕ ਇੱਧਰ ਨਾਲ ਕਮਰਾ ਬਣਿਆ ਵਾ। ਫਾਈਨਲ ਫਿਟਿੰਗ ਰਹਿੰਦੀ ਤੀ ਇਹਦੀ ਕਰਨੇ ਵਾਸਤੇ, ਅਤੇ ਬਾਈਆਂ ਨੇ ਉੱਪਰ ਪੀ ਵੀ ਸੀ ਕਰਾਈ ਹੋਈ ਆ ਬਾਈ। ਆਹ ਵਾਲਪੇਪਰ ਲੱਗੇ ਆ ਬੰਗਲਿਆਂ ਜਿਹੇ ਵਾਲੇ। ਕਰਦੇ ਆ ਬਾਈ ਫਿਰ ਕੰਮ ਸਟਾਰਟ। ਫਿਟਿੰਗ ਬਾਈ ਆਪਾਂ ਨੇ ਕਰਤੀ, ਸਿੰਕ ਦੇ ਵਿੱਚ ਚਾਰ ਟੂਟੀਆਂ ਲੱਗ ਗਈਆਂ, ਆਰ ਓ ਦਾ ਪੁਆਇੰਟ ਹੋ ਗਿਆ। ਅਤੇ ਵੇਸਟ ਪਾਈਪ ਬਾਈ ਕਿਹੜੀ ਨਾਲ ਹੁੰਦੀ ਹੈ ਅਤੇ ਉਹ ਖਰਾਬ ਤੀ, ਲੀਕ ਕਰਦੀ ਤੀ, ਇਸ ਕਰਕੇ ਵੀ ਆਪਾਂ ਨੇ ਅਲੱਗ ਮੰਗਾ ਕੇ ਫਿਰ ਉਹ ਲਾਈ ਹੈ। ਅਤੇ ਬਾਥਰੂਮ ਦੇ ਵਿੱਚ ਬਾਈ ਵਾਸ਼ ਬੇਸਿਨ ਕੋਰਨਰ ਵਾਲਾ ਲੱਗਿਆ। ਆਹ ਨੋਜ਼ਲ ਕਿੱਥੇ ਲਾਣੀ ਆ?
नोजल वो लाएंगे उसमें लाने के लिए।
ਰਹਿਣ ਦੇ ਫਿਰ।
ਕੋਈ ਲੀਕੇਜ ਲੂਕੇਜ ਦੇਖ, ਚੈੱਕ ਕਰ ਲੈਂਦੇ। ਬੂੰਦ ਬੂੰਦ ਕੱਢਦਾ ਥੋੜ੍ਹੀ ਥੋੜ੍ਹੀ, ਚੱਲ ਕੋਈ ਨਹੀਂ। ਇਹਨੂੰ ਸੀਮੈਂਟ ਲੱਗੂਗਾ ਕਿਤੇ, ਵਿਹਲੇ ਟਾਈਮ ਲਾ ਦੂੰਗੇ ਫੇਰ ਨਾ ਇਹਨੂੰ। ਇੱਥੇ ਇੱਥੇ ਪਿਆ ਥੋੜ੍ਹਾ ਜਿਹਾ ਲਿਫਾਫੇ 'ਚ ਭਰ ਆ, ਚੱਕ ਆ ਵੀ।
फेंक दो।
ਨਿਸ਼ਾਨੀ ਨਿਸ਼ੂਨੀ ਲਾਣੇ ਵਾਸਤੇ ਠੀਕ ਹੈ।
सफेदा ले आऊंगे, सूख गया ये।